ਹਾਂਜੀ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆਂ। ਤੇ ਅੱਜ ਮੈਂ ਬੱਚਿਆਂ ਦੇ ਵੈਨ ਵਾਲੇ ਜਿਹੜੇ ਭਾਜੀ ਸੀ, ਉਹ ਥੋੜ੍ਹੇ ਬਿਮਾਰ ਹੋਏ ਸੀ ਤੇ ਫਿਰ ਮੈਂ ਅੱਜ ਬੱਚਿਆਂ ਨੂੰ ਆਪ ਸਕੂਲ ਛੱਡਣ ਵਾਸਤੇ ਗਈ। ਸਾਡੇ ਲਾਗੋਂ ਉੱਥੇ ਵੀਰ ਜੀ ਹੋਣੀ ਜਾਂਦੇ ਆ ਕਿ ਮੈਂ ਸੋਚਿਆ ਪਹਿਲਾਂ ਗੱਡੀ ਤੇ ਜਾਵਾਂਗੀ ਤੇ ਵੀਰ ਜੀ ਕਹਿਣ ਲੱਗੇ ਵੀ ਗੱਡੀ ਤੇ ਜਾਂਦੇ ਜਾਂਦੇ ਤੁਸੀਂ ਲੇਟ ਨਾ ਹੋ ਜਾਓ। ਤੇ ਉਹਨਾਂ ਨੇ ਮੋਟਰਸਾਈਕਲ ਜਾਣਾ ਸੀ, ਉਹ ਕਹਿੰਦੇ ਇੱਦਾਂ ਕਰਿਓ, ਚਲੋ ਤੁਹਾਡੇ ਤਿੰਨ ਬੱਚੇ ਆ ਤੇ ਮੈਂ ਮਤਲਬ ਵੱਡਾ ਬੇਟਾ ਮੇਰਾ ਆਪੇ ਚਲ ਗਿਆ ਤੇ ਛੋਟੀ ਬੇਟੀ ਮੇਰੀ ਨੂੰ ਮੈਂ ਖੜਨਾ, ਤੁਸੀਂ ਇੱਕ ਬੱਚਾ ਮੇਰੇ ਨਾਲ ਭੇਜ ਦਿਓ। ਮੈਂ ਵੱਡੀ ਬੇਟੀ ਨੂੰ ਉਹਨਾਂ ਨਾਲ ਭੇਜ ਦਿੱਤਾ ਤੇ ਛੋਟਿਆਂ ਨੂੰ ਫਿਰ ਮੈਂ ਆਪ ਲੈ ਲਿਆ ਨਾਲ ਤੇ ਸਕੂਟੀ ਤੇ ਛੱਡਣ ਵਾਸਤੇ ਗਏ। ਤੇ ਰਸਤੇ 'ਚ ਇੰਨੀ ਕੁ ਬੁਰੀ ਹਾਲਤ ਸੀ ਕਿ ਬਹੁਤ ਜ਼ਿਆਦਾ, ਮੈਂ ਬੜਾ ਪਛਤਾਈ ਵੀ ਮਾਲਕਾ ਮੈਨੂੰ ਪਤਾ ਹੁੰਦਾ ਤੇ ਮੈਂ ਗੱਡੀ ਲੈ ਆਉਂਦੀ। ਬਹੁਤ ਜ਼ਿਆਦਾ ਚਿੱਕੜ ਸੀ, ਚਿੱਕੜੋ ਚਿੱਕੜੀ ਹੋਈ ਪਈ ਆਪਣੀ ਸੜਕ ਜਿਹੜੀ ਹੈ, ਕਿਉਂਕਿ ਤੁਹਾਨੂੰ ਦੱਸਿਆ ਵੀ ਆਪਣਾ ਬਾਈਪਾਸ ਜਿਹੜਾ ਬਣਦਾ ਪਿਆ ਹੈ ਨਾ, ਇੰਨੀ ਕੁ ਜ਼ਿਆਦਾ ਸੀ ਕਿ ਮੈਨੂੰ ਨਹੀਂ ਸੀ ਪਤਾ ਵੀ ਇੰਨੀ ਚਿੱਕੜ ਹੋ ਗਈ, ਕਿਉਂਕਿ ਰਾਤੀ ਬਾਰਿਸ਼ ਆਈ ਸੀ ਤੇ ਮੈਂ ਕਿਹਾ ਚਲੋ ਬੱਜਰ ਬੁੱਜਰ ਪਿਆ, ਇੰਨਾ ਮੱਛਰ ਇੰਨਾ ਨਹੀਂ ਹੋਣਾ ਤਿਲਕਣ। ਤੇ ਮੈਂ ਜਲਦੀ ਜਲਦੀ ਵਿੱਚ ਮੈਂ ਵੀ ਸੋਚਿਆ ਵਾਕਿਆ ਭਾਜੀ ਦੀ ਗੱਲ ਸਹੀ ਹੈ, ਗੱਡੀ ਦੇ ਉੱਤੇ ਕਈ ਵਾਰ ਟ੍ਰੈਫਿਕ ਹੁੰਦੀ ਆ ਤੇ ਨਹੀਂ ਮਤਲਬ ਗੱਡੀ ਨਿਕਲਦੀ ਟ੍ਰੈਫਿਕ ਵਿੱਚੋਂ। ਤੇ ਤੁਹਾਨੂੰ ਪਤਾ ਸਕੂਟਰੀ ਜਿਹੜੀ ਉਹ ਤੇ ਆਪਾਂ ਇੱਧਰ ਉੱਧਰ ਕੱਢ ਕੇ ਲੈ ਸਕਦੇ ਹਾਂ, ਹੈ ਨਾ। ਤੇ ਉਹਦੇ ਚੱਕਰ ਦੇ ਵਿੱਚ ਮੈਂ ਚੱਪਲ ਹੀ ਪਾ ਗਈ ਤੇ ਮੇਰੀ ਇੰਨੀ ਕੰਡੀਸ਼ਨ ਖਰਾਬ ਹੋਈ ਨਾ, ਤੇ ਮਤਲਬ ਕਿ ਪੂਰੇ ਮੇਰੇ ਪੈਰ ਪੂਰੇ ਲਿਬੜ ਗਏ ਵਿੱਚ। ਫਿਰ ਭਾਜੀ ਤੇ ਉਹ ਤੇ ਭਾਜੀ ਤੇ ਲੰਘ ਗਏ ਅੱਗੇ ਕਾਫੀ, ਤੇ ਕਿਉਂਕਿ ਮੋਟਰਸਾਈਕਲ ਸਕੂਟਰੀ ਦਾ ਤੁਹਾਨੂੰ ਪਤਾ ਸਕੂਟਰੀ ਦੇ ਟਾਇਰ ਛੋਟੇ ਹੁੰਦੇ ਆ, ਤੇ ਉਹਦੇ ਕਰਕੇ ਥੋੜ੍ਹੀ ਮੁਸ਼ਕਲ ਆਉਂਦੀ। ਫਿਰ ਇੱਕ ਵੀਰ ਜੀ ਸਾਨੂੰ ਮਿਲੇ ਤੇ ਉਹ ਕਹਿਣ ਲੱਗੇ ਵੀ ਸਕੂਟਰੀ ਫਸ ਗਈ। ਮੈਂ ਹਾਂਜੀ, ਇਹ ਮੇਰੀ ਨਹੀਂ, ਬਹੁਤ ਲੋਕਾਂ ਦੀ ਫਸੀਆਂ ਸੀ ਸਕੂਟਰੀਆਂ, ਮੋਟਰਸਾਈਕਲ, ਤੇ ਇੱਦਾਂ ਲੋਕੀ ਇੱਕ ਦੂਜੇ ਦੀ ਹੈਲਪ ਕਰਦੇ ਪਏ ਸੀ। ਚਲੋ ਵੀਰ ਜੀ ਨੇ ਕਿਹਾ ਤੁਸੀਂ ਮੈਡਮ ਉਤਰੋ, ਤੇ ਮੈਂ ਤੇ ਪੈਰ ਚੱਪਲ ਪਾਈ ਤੁਹਾਡੇ ਸਗੋਂ ਤੁਰਿਆ ਜਾਣਾ, ਪਰ ਮੈਂ ਫਿਰ ਵੀ ਕਿਹਾ ਕਿ ਨਹੀਂ, ਹੁਣ ਸਕੂਟਰੀ ਤੇ ਕੱਢਣੀ ਆ, ਬੱਚੇ ਵੀ ਲੇਟ ਹੋਣ ਡੇ। ਤੇ ਫਿਰ ਮੈਂ ਜਦੋਂ ਉਤਰੀ ਤੇ ਭਾਜੀ ਹੁਣਾਂ ਨੇ ਸਾਡੀ ਸਕੂਟਰੀ ਜਿਹੜੀ ਉਹ ਕੱਢ ਕੇ ਦਿੱਤੀ। ਫਿਰ ਅਸੀਂ ਅੱਗੇ ਗਏ ਤੇ ਇਹ ਵੀ ਮਾਲਕ ਦੀ ਕਿਰਪਾ ਨਾਲ ਫਾਈਨਲੀ ਮੈਂ ਜਿਹੜੇ ਬੱਚੇ ਉਹ ਟਾਈਮ ਨਾਲ ਸਕੂਲ ਪਹੁੰਚਾ ਤੇ। ਤੇ ਜਿਹੜੇ ਮੇਰੇ ਪੈਰ ਆ, ਤੁਹਾਨੂੰ ਮੈਂ ਵੀਡੀਓ ਜ਼ਰੂਰ ਅੱਗੇ ਪਾਊਂਗੀ ਵੀ ਵੇਖਿਓ ਕਿੱਦਾਂ ਮੇਰੇ ਮਤਲਬ ਜਿਹੜੇ ਪੈਰ ਸੀ ਉਹ ਪੂਰੇ ਲਿਬੜੇ ਹੋਈ ਸੀ ਜੁੱਤੀ ਮੇਰੀ। ਫਿਰ ਮੈਂ ਰਸਤੇ 'ਚ ਜਾ ਕੇ ਨਲਕਾ ਇੱਕ ਆਇਆ, ਉੱਥੋਂ ਮੈਂ ਸਾਫ਼ ਸੂਫ ਕਰਕੇ ਪੈਰ, ਫਿਰ ਮੈਂ ਇਹਨਾਂ ਨੂੰ ਸਕੂਲ ਛੱਡ ਕੇ ਆਈ। ਇੰਨਾ ਕੁ ਜ਼ਿਆਦਾ ਮਤਲਬ ਚਿੱਕੜ ਸੀ ਨਾ ਬਹੁਤ। ਹੁਣ ਮੈਂ ਜਦੋਂ ਵਾਪਸ ਆਈ, ਫਿਰ ਮੈਂ ਉਹ ਰਸਤਾ ਚੇਂਜ ਕਰ ਦਿੱਤਾ। ਮੈਂ ਫਿਰ ਟਾਈਮ ਤੇ ਮੈਨੂੰ ਲੱਗਾ ਵਾ, 5 ਮਿੰਟ ਵੱਧ ਲੱਗਦੇ ਸਾਡੇ ਉੱਤੋਂ ਦੀ, ਮਤਲਬ ਪਿੰਡ ਦੇ ਉੱਤੋਂ ਦੀ ਇੱਕ ਰਸਤਾ ਜਾਂਦਾ ਬਾਈਪਾਸ ਨੂੰ, ਉਸ ਟਾਈਮ ਵੱਧ ਲੱਗਦਾ, ਪਰ ਘੱਟੋ 10-15 ਮਿੰਟ ਲੱਗ ਜਾਂਦੇ। ਮੈਂ ਹੁਣ ਉੱਧਰੋਂ ਦੀ ਆਈ, ਮੈਂ ਕਿਹਾ ਮੈਨੂੰ 10-15 ਮਿੰਟ ਦੀ ਕੋਈ ਗੱਲ ਨਹੀਂ, ਹੁਣ ਮੈਂ ਘਰ ਜਾਣਾ ਵਾ। ਪਹਿਲਾਂ ਤਾਂ ਮੈਨੂੰ ਤਾਂ ਸਿੱਧੇ ਰਸਤੇ ਪੈ ਗਈ ਹਾਂ ਵੀ ਚਲੋ ਬੱਚਿਆਂ ਦਾ ਟਾਈਮ ਵੀ ਲੇਟ ਨਾ ਹੋ ਜਾਏ, ਬੱਚੇ ਲੇਟ ਸੀ ਥੋੜ੍ਹੇ ਜਿਹੇ। ਉਹਦੇ ਚੱਕਰ ਦੇ ਵਿੱਚ ਮੈਂ ਪਹਿਲਾਂ ਉੱਧਰੋਂ ਦੀ ਚਲ ਗਈ ਤੇ ਬਹੁਤ ਜ਼ਿਆਦਾ ਹੀ ਆਪਣੇ ਜਿਹੜਾ ਰੋਡ ਦਾ ਜਿਹੜਾ ਮਾੜਾ ਹਾਲ ਹੋਇਆ ਵਾ। ਤੇ ਮੈਂ ਸਗੋਂ ਸਮਾਨ ਸਮੂਨ ਲਿਆਉਣਾ, ਫਿਰ ਮੈਂ ਹੁਣ ਸੋਚਣ ਡਈ ਕਿ ਚਲੋ ਹੁਣ ਮੈਂ ਸਵੇਰੇ ਚਾਹ ਚੂਹ ਵੀ ਨਹੀਂ, ਕੁਛ ਵੀ ਨਹੀਂ ਮੈਂ ਕੀਤਾ ਪੀਤਾ, ਬਸ ਬੱਚਿਆਂ ਦਾ ਖਾਣਾ ਟਿਫਨ ਟੁਫਨ ਪੈਕ ਕੀਤਾ, ਇਹਨਾਂ ਨੂੰ ਤਿਆਰ ਕਰਕੇ ਇਹਨਾਂ ਨੂੰ ਲੈ ਕੇ ਗਈ। ਤੇ ਹੁਣ ਮੈਂ ਲੱਗੀ ਹਾਂ ਚਾਹ ਬਣਾਉਣ। ਤੇ ਮੈਂ ਸੋਚਿਆ ਚਲੋ ਬਟਾਲੇ ਮੈਂ ਘੜੀ ਰੁਕੂੰਗੀ, ਉੱਥੇ ਮੇਰੀ ਫਰੈਂਡ, ਉਹਦੇ ਕੋਲ ਰੁਕੂੰਗੀ ਤੇ ਰੁਕ ਕੇ ਤੇ ਥੋੜ੍ਹਾ ਕੁ ਸਮਾਨ ਸਮੂਨ ਲੈ ਕੇ ਆਵਾਂਗੀ। ਤੇ ਪਰ ਫਿਰ ਮੈਂ ਸੋਚਿਆ ਵੀ ਨਹੀਂ ਮਨਾ, ਅਜੇ ਤੇ 9 ਹੀ ਵੱਜੇ ਆ ਤੇ ਇੱਦਾਂ ਕਰਨੀ ਘਰ ਚੱਲਦੀ ਹਾਂ, ਘਰ ਕੇ ਨਹਾ ਨੂਹ 10-11 ਵਜੇ ਤੱਕ ਬਟਾਲੇ ਫਿਰ ਜਾਊਂਗੀ। ਤੇ ਹੁਣ ਮੇਰਾ ਮਨ ਹੈ ਕਿ ਮੈਂ ਨਾ ਜਾਵਾਂ, ਜਿੰਨੀ ਮਤਲਬ ਤਿਲਕਣ ਹੋਈ। ਹੁਣ ਮੈਂ ਆਹ ਵਾਲਾ ਲਾਈਟ ਸੂਟ ਪਾ ਕੇ ਗਈ, ਆਹ ਵਾਲਾ, ਇੰਨੀ ਕੁ ਸਲਵਾਰ ਮਤਲਬ ਹੋ ਗਈ ਹੈ ਨਾ ਕਿ ਮਿੱਟੀ ਮਿੱਟੀ ਹੋਈ ਪਈ ਪੌਂਚੇ ਜਿਹੜੇ ਮੇਰੇ।
ਆਹ ਵੇਖੋ, ਮਿੱਟੀ ਓ ਮਿੱਟੀ ਹੋਏ ਪਏ। ਤੇ ਇਹ ਜੇ ਸੂਟ ਤੁਹਾਨੂੰ ਪਤਾ ਮਿੱਟੀ ਲਾਹੁਣੀ ਵੀ ਬੜੀ ਮੁਸ਼ਕਲ ਹੁੰਦੀ, ਲਾਲ ਜੀ ਕਲਰ ਇਹਦਾ ਬੜਾ ਲੱਗ ਜਾਂਦਾ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਬਣਾਈਏ ਚਾਹ ਤੇ ਚਾਹ ਪੀਏ। ਸੁਸਤੀ ਬਹੁਤ ਪਈ ਹੋਈ ਹੈ ਮੈਨੂੰ, ਤੇ ਹੁਣ ਚਾਹ ਚੂਹ ਪੀ ਕੇ ਫਿਰ ਕੰਮ ਵੱਲ ਹੋਈਏ, ਕਿਉਂਕਿ ਭੱਜ ਦੌੜ ਮੈਨੂੰ ਬਹੁਤ ਪਈ, ਬਹੁਤ ਜ਼ਿਆਦਾ ਹੀ ਮੈਂ ਨਾ ਅੱਜ ਹੋਇਆ ਮੈਨੂੰ। ਤੇ ਉਸ ਸਗੋਂ ਵੀਰ ਜੀ ਮੈਨੂੰ ਬਾਅਦ ਵਿੱਚ ਮੈਂ ਹੁਣ ਮਿਲੀ ਨਾ ਵੀਰ ਜੀ ਹੋਣਾਂ ਨੂੰ ਆਉਂਦੇ ਆਉਂਦੇ ਆ, ਤੇ ਵੀਰ ਜੀ ਮੈਨੂੰ ਕਹਿਣ ਡੇ ਆ, ਮੈਂ ਤੈਨੂੰ ਬਹੂ ਐਵੇਂ ਕਿਹਾ ਵੀ ਗੱਡੀ ਨਾ ਕਰ, ਸਗੋਂ ਤੂੰ ਗੱਡੀ ਆਂਦੀ ਉਹ ਤੇਰਾ ਵਧੀਆ ਰਹਿਣਾ ਸੀ। ਤੇ 5 ਮਿੰਟ ਲੇਟ ਤੇ ਹੋ ਜਾਂਦੇ, ਪਰ ਜਿਹੜਾ ਇੰਨਾ ਮਤਲਬ ਕਿ ਪੈਰ ਪੂਰ ਲਿਬੜੇ, ਬੱਚਿਆਂ ਨੂੰ ਕਦੀ ਲਾ ਆ, ਕਦੀ ਤਾਂ ਸਕੂਟਰੀ ਦੋ ਤਿੰਨ ਵਾਰੀ ਫਸ ਗਈ, ਉਹ ਤਾਂ ਨਾ ਹੁੰਦੀ। ਤੇ ਕਹਿੰਦੇ ਕੰਮ ਤੇ ਉੱਥੇ ਹੀ ਆ ਗਏ ਵੀ ਦੋ ਤਿੰਨ ਵਾਰੀ ਸਕੂਟਰੀ ਫਸ ਗਈ ਤੇ ਕੱਢਣੀ ਪਈ। ਤੇ ਕਹਿਣ ਡੇ ਤੂੰ ਵਾਕਿਆ ਸਹੀ ਗੱਲ, ਤੂੰ ਗੱਡੀ ਲੈ ਆਂਦੀ, ਨਾਲ ਸਾਡੀ ਗੁੱਡੀਆ ਵੀ ਲੈ ਜਾਂਦੀ ਤੇ ਚਲੋ ਵਧੀਆ ਰਹਿਣਾ ਸੀ। ਮੈਂ ਕਿਹਾ ਚਲੋ ਠੀਕ ਆ, ਹੁਣ ਜੋ ਹੋ ਗਿਆ ਕੋਈ ਗੱਲ ਨਹੀਂ, ਹੁਣ ਟੈਨਸ਼ਨ ਕਾਹਦੀ ਲੈਣੀ, ਬੱਚੇ ਟਾਈਮ ਨਾਲ ਸਕੂਲ ਪਹੁੰਚ ਗਏ ਆ, ਇੰਨਾ ਹੀ ਬੜਾ। ਬੇਟੀ ਥੋੜ੍ਹੀ ਜਿਹੀ ਵੱਡੀ ਟੈਨਸ਼ਨ ਲੈਣ ਡਈ ਸੀ ਕਿ ਮੰਮਾ ਅਸੀਂ ਲੇਟ ਹੋ ਜਾਣਾ। ਫਿਰ ਮੈਂ ਉਹਨੂੰ ਸਮਝਾਇਆ ਕਿ ਬੇਟਾ ਵੇਖ, ਆਪਾਂ ਮਤਲਬ 5 ਜਾਂ 10 ਮਿੰਟ ਲੇਟ ਹੋ ਜਾਂਗੇ, ਪਰ ਸਾਡੇ ਪੂਰੇ ਦਿਨ ਦਾ ਨੁਕਸਾਨ ਤਾਂ ਨਾ ਹੋਊਗਾ, ਪੂਰੀ ਪੜ੍ਹਾਈ ਦਾ। ਮੈਂ ਕਿਹਾ ਤੇਰਾ ਪੀਰੀਅਡ ਨਹੀਂ ਕੋਈ ਮਿਸ ਹੋਣ ਦਿੰਦੀ। ਹਾਂ, ਅਸੈਂਬਲੀ ਭਾਵੇਂ ਤੇਰੀ ਮਿਸ ਹੋ ਜੇ, ਪਰ ਮਾਲਕ ਦੀ ਕਿਰਪਾ ਨਾਲ ਅਸੈਂਬਲੀ ਵੀ ਮਿਸ ਨਹੀਂ ਹੋਈ। ਜੇ ਸਕੂਲ ਮਤਲਬ ਉਹਨਾਂ ਦਾ ਬੈਲ ਨਹੀਂ ਵੱਜੀ ਤੇ ਅਸੈਂਬਲੀ ਦੀ, ਤੇ ਅਸੀਂ ਪਹਿਲਾਂ ਹੀ ਬੱਚਿਆਂ ਨੂੰ ਮਤਲਬ ਛੱਡ ਆਏ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਬਣਾਵਾਂ ਚਾਹ ਤੇ ਮੈਂ ਪੀਵਾਂ ਚਾਹ।
ਕੋਈ ਨਹੀਂ, ਕੋਈ ਨਹੀਂ, ਦਿਖਾ ਲਓ ਬਾਅਦ ਚ।
ਤੇ ਆਪਾਂ ਬਣਾ ਲਈ ਹੈ ਜੀ ਚਾਹ, ਤੇ ਚਾਹ ਦੇ ਨਾਲ ਲੈ ਲਿਆ ਜੀ ਵੇਸਣ। ਤੇ ਹੁਣ ਅਸੀਂ ਚਾਹ ਖਾਵਾਂਗੇ ਕਿ ਮੈਨੂੰ ਬਹੁਤ ਜ਼ਿਆਦਾ ਲੱਗੀ ਸੀ ਹੁਣ ਭੁੱਖ। ਟਾਈਮ ਤੇ 9:30 ਦਾ, 9:45 ਦਾ, ਤੇ ਪਰ ਭੁੱਖ ਬਹੁਤ ਜ਼ਿਆਦਾ ਲੱਗ ਗਈ ਸੀ। ਤੇ ਮੈਂ ਸੋਚਿਆ ਚਲੋ ਖਾਣਾ ਬਾਅਦ ਵਿੱਚ ਖਾਂਦੀ ਨਾ, ਕੰਮ ਕੁਮ ਕਰਕੇ, ਤੇ ਪਹਿਲਾਂ ਚਾਹ ਦੇ ਨਾਲ ਵੇਸਣ ਲੈ ਲਾਂ। ਤੇ ਹੁਣ ਮੈਂ ਚਾਹ ਨਾਲ ਵੇਸਣ ਲੈ ਲਿਆ ਤੇ ਹੁਣ ਖਾ ਕੇ ਫਿਰ ਅਸੀਂ ਕਰਾਂਗੇ ਕੰਮ, ਕਿਉਂਕਿ ਕੰਮ ਅਜੇ ਸਾਰਾ ਹੀ ਪਿਆ ਹੈਗਾ ਕਰਨ ਵਾਲਾ। ਤੇ ਚਲੋ ਠੀਕ ਆ ਜੀ, ਹੁਣ ਪੀਏ ਅਸੀਂ ਚਾਹ ਤੇ ਚਾਹ ਤੋਂ ਬਾਅਦ ਲੱਗਾਂਗੇ ਆਪਣੀ ਡਿਊਟੀ ਤੇ, ਕੰਮ ਤੇ।
ਦਾ ਕੰਮ ਇਹਨਾਂ ਦਾ, ਸਕੂਲੋਂ ਆਏ ਤੇ ਮੈਂ ਆਂਦਿਆਂ ਜਰਦਾ ਬਣਾਇਆ ਸੀ ਤੇ ਇੰਨਾ ਕੁ ਇਹਨਾਂ ਨੂੰ ਪਸੰਦ ਆ ਯੈਲੋ ਚੌਲ, ਆਂਹਦੇ ਹੁੰਦੇ ਯੈਲੋ ਚੌਲ ਮੰਮਾ ਬਣਾ ਕੇ ਦੇ। ਤੇ ਮੈਂ ਜੇ ਫੋਨ ਲੈਣ ਗਈ ਆ ਤੇ ਮੈਨੂੰ ਬਾਹਰ ਕੋਈ ਆਇਆ ਸੀ ਕਸਟਮਰ, ਤੇ ਉਹਦੀ ਮੈਂ ਗੱਲ ਸੁਣਨ ਚਲ ਗਈ ਆ ਤੇ ਆਉਂਦਿਆਂ ਨੂੰ 5 ਮਿੰਟ 'ਚ ਖਾਲੀ ਕਰ ਲਈ ਪਲੇਟ। ਬੜੀ ਤੇਜ਼ ਜਾ ਰੱਖੋ ਉੱਥੇ। ਕਿੰਨੇ ਕੁ ਟੇਸਟ ਲੱਗੇ ਆ? ਆਹ ਵੇਖੋ ਮੁੰਡੇ ਵਾਲਾ, ਆਹਾ ਹਾ ਹਾ। ਵਾਹ ਵਾਹ, ਵਧੀਆ ਟੇਸਟ ਲੱਗੇ। ਵਾਹ ਵਾਹ। ਨਹੀਂ, ਹੁਣ ਮਾਂ ਚੁੱਕੂਗੀ ਕਿ ਵੇਖ ਲਓ ਇਹਨਾਂ ਦਾ ਕੰਮ। ਮੰਮਾ
ਮੈਂ ਸਵੇਰੇ ਵੇਖਿਆ, ਪਰ ਮੈਂ ਉਹ ਤੋਂ ਅਗਲੇ ਦਿਨ ਵੀ ਨਹੀਂ ਵੇਖਿਆ, ਮੈਂ ਅੱਜ ਵੇਖਿਆ।
ਅੱਛਾ, ਇਹ ਫੋਨ ਵੇਖਣ ਲੱਗਾ ਜੀ ਹੁਣ। ਤੇ ਵੇਖੀਏ ਭਲਾ ਮੇਰੇ ਜੋਗੇ ਰਹਿਣ ਦਿੱਤੇ ਕਿ ਨਹੀਂ ਇਹਨਾਂ ਨੇ, ਕਿਉਂਕਿ ਮੈਂ ਵੀ ਬਹੁਤੇ ਪਸੰਦ ਨਹੀਂ ਕਰਦੀ, ਸਿਰਫ ਟੇਸਟ ਵੇਖਣਾ ਹੁੰਦਾ। ਠੀਕ ਹੈ, ਰਹਿਣ ਦਿੱਤੇ ਥੋੜ੍ਹੇ ਜਿਹੇ ਤਰ੍ਹਾਂ। ਤੇ ਕਿਹਨੂੰ ਕਿਹਨੂੰ ਪਸੰਦ ਹੈ, ਜ਼ਰੂਰ ਦੱਸਿਓ ਕਮੈਂਟ ਵਿੱਚ ਯੈਲੋ ਚੌਲ।
ہیں؟ ہاں، اج بھنڈی بنوگی تہاڈے واسطے۔ ਨਾਲ ਬਣਾਵਾਂਗੇ ਦਾਲ, ਨਾਲ ਬਣਾਵਾਂਗੇ ਆਲੂਆਂ ਦੀ ਕੜ੍ਹੀ، ٹھیک اے؟ ہیں؟ نال سبزی سکی تے نال چاہیدی آ۔ تے کداں رہیا سکول فیر اج؟
ودھیا رہیا۔
اج ਲੇਟ ਨਹੀਂ ਹੋ ਗਏ؟ نہیں، میں ویکھ لا مما نے پہنچا تا ਟਾਈਮ نال۔
ਪ੍ਰੇਅਰ ਨਹੀਂ ਹੋਈ۔
ਆਹ ਵੇਖੋ، ਇੱਧਰ ਖਲੋ ਸਾਹਮਣੇ ਤੇਰੀ ਵਿਖਾਵਾਂ ਆ ਟੀ-ਸ਼ਰਟ। ਆਹ ਵੇਖੋ, 3 ਸਾਲ ਦੇ ਹੁੰਦੇ ਸੀ ਵਰੁਣਦੀਪ ਤੇ ਤਰੁਣ। ਇਹ ਦੋਨੋਂ ਟਵਿਨਜ਼, ਪਰ ਤਾਂ ਸ਼ੁਰੂ ਤੋਂ ਬੜਾ ਇਹਨਾਂ ਦਾ ਗੈਪ ਰਿਹਾ ਹੈ ਹਾਈਟ ਦਾ। ਛੋਟੇ ਬਰਥ ਦਾ ਹੀ ਇਹਨਾਂ ਦਾ ਗੈਪ ਸੀ।
ਮੈਨੂੰ ਵੇਖੋ।
ਤਰੁਣਦੀਪ ਤੇ ਵਰੁਣਦੀਪ। ਤੇ ਚਲੋ ਠੀਕ ਹੈ, ਜਿਹਨਾਂ ਖਾਣਾ ਖੁਣਾ ਲਿਆ ਖਾ ਲਓ, ਹੁਣ ਟੀਵੀ ਦੁਆਲੇ ਹੋ ਗਏ ਆ। ਤੇ ਚਲੋ ਠੀਕ ਆ। ਤੇ ਬੱਚੇ ਟਿਊਸ਼ਨ ਤੋਂ ਹੋ ਕੇ ਆ ਗਏ ਆ ਤੇ ਇਹ ਜਿਹੜਾ ਜਰਦਾ ਬਚਿਆ ਹੋਇਆ ਸੀ, ਯੈਲੋ ਚੌਲ ਜਿਹੜੇ ਬਚੇ ਹੋਏ ਸੀ, ਉਹ ਵੀ ਖਾਣ ਡਏ ਆ ਹੁਣ। ਇਹ ਬਸ ਇਹਨਾਂ ਦਾ ਕੰਮ ਹੀ ਇਹੋ ਵਾ। ਹੈਂ? ਗੱਡੀ ਕੱਢ ਦਿੰਦੇ। ਉਹ اک ਜਿਹੜਾ ਗੱਡੀ, ਇਸ ਤੋਂ ਬਾਅਦ ਕੜਾਹ ਵੇਖ ਲਓ, ਮਿੱਠਾ ਬੜਾ ਪਸੰਦ ਹੈ। ਇਸ ਤੋਂ ਬਾਅਦ ਕਹਿੰਦੇ ਕੜਾਹ ਮਿਲੂਗਾ, ਵੇਖਦੇ ਆ। ਤੇ ਮੈਂ ਧੋਂਦੀ ਪਈ ਆਂ, ਇਹਨਾਂ ਦੀ ਯੂਨੀਫਾਰਮ ਵਗੈਰਾ ਧੋ ਦਿੱਤੀ ਆ ਤੇ ਹੁਣ ਇਹਨਾਂ ਦੀ ਮੈਂ ਕਰਦੀ ਪਈ ਆ, ਇਹਨਾਂ ਦੇ ਬੈਗ ਵੀ, ਮੈਂ ਕਿਹਾ ਚੱਲ ਕੱਲ੍ਹ ਛੁੱਟੀ ਆ ਤੇ ਇਹਨਾਂ ਦੇ ਬੈਗ ਵੀ ਜਿਹੜੇ ਉਹ ਮੈਂ ਧੋ ਦਿੰਦੀ ਆ। ਤੇ ਵਰੁਣ ਪੁੱਠੇ ਪੰਗੇ ਕਰਨ ਡਿਆ, ਵੇਖਿਓ। ਕੱਢ ਕੇ ਦੋ, ਕੱਲ੍ਹ ਭਤੀਜੀ ਆਈ, ਉਹਨੂੰ ਦਿੱਤੀ ਸੀ ਕੱਢ ਕੇ, ਤੇ ਹੁਣ ਇਹ ਮੈਨੂੰ ਜਦੋਂ ਦਾ ਸਕੂਲ ਆਇਆ ਉਦੋਂ ਤੋਂ ਤੰਗ ਕਰਨ ਡਿਆ ਵੀ ਮੈਨੂੰ ਗੱਡੀ ਕੱਢ ਕੇ ਦੇ, ਗੱਡੀ ਕੱਢ ਕੇ ਦੇ। ਤੇ ਹੁਣ ਇਹਨੂੰ ਮੈਂ ਗੱਡੀ ਕੱਢ ਕੇ ਦੇਣ ਲੱਗੀ ਆ। ਉਹ ਗੱਡੀ ਨੂੰ ਕੀ ਕਰਦਾ, ਉਹ ਚਲਾ ਲੈ, ਚੱਲ ਉੱਧਰ ਉਹਨੂੰ ਤਾਂ ਰਹਿਣ ਦੇ ਤੇ ਆਹੋ ਜਿਹੜਾ ਉਹਦਾ, ਕਿਉਂਕਿ ਤੂੰ ਉਹਦਾ ਫਿਰ ਜਲੂਸ ਕੱਢ ਦਿੰਦਾ ਵਾ। ਲੈ, ਆਹ ਵਾਲੀ ਗੱਡੀ ਕੱਢ ਕੇ ਦੇ, ਦੱਸੋ, ਆਹ ਵਾਲੀ ਗੱਡੀ ਇਹਨੇ ਚਲਾਉਣੀ ਉਹ ਛੱਡ ਕੇ। ਐਡੀ ਵੱਡੀ ਤੈਨੂੰ ਗੱਡੀ ਲੈ ਕੇ ਦਿੱਤੀ, ਇਹ ਨੀ ਚਲਾਉਂਦਾ ਤੇ ਉਹ ਚਲਾਉਂਦਾ ਜੇ, ਵੇਖ। ਇਹਨੇ ਨੀ ਟਿਕਣਾ। ਕਿੱਦਾਂ? ਇਹ ਚਲਾਉਣੀ ਵਧੀਆ ਲੱਗਦੀ ਆ? ਵਾਲ ਤੇ ਕੇਸ ਖੋਲ੍ਹ ਕੇ, ਵਾਲ ਜਦੋਂ ਖੋਲ੍ਹਦਾ ਹੁੰਦਾ ਵਾ, ਹਾਂ, ਕੇਸ ਕੀ, ਉਦੋਂ ਉਹ ਕਰਿਆ ਕਰ, ਰਬੜ ਪਾ ਲਿਆ ਕਰ ਮੇਰਾ ਪੁੱਤ। ਹੈਂ? ਕਿੰਨੇ ਗੰਦੇ ਲੱਗਦੇ ਤਾਂ ਵਾਲ ਅੱਗੇ ਆਵੇ। ਲਿਆ ਰਬੜ, ਰਬੜ, ਰਬੜ ਪੈਨ ਲਿਆ, ਪਾ ਦਾਂ ਵਾਲਾਂ ਨੂੰ। ਹੈਂ? ਨਹੀਂ। ਤੇ ਆਹ ਵੇਖੋ ਜੀ, ਸਾਡੇ ਲੱਗਦੇ ਪਏ ਆ ਅਮਰੂਦ। ਬੜਾ ਬੂਰ ਪਿਆ ਹੈਗਾ ਅਮਰੂਦਾਂ ਨੂੰ, ਬਹੁਤ ਜ਼ਿਆਦਾ ਬੂਰ ਪਿਆ ਆ। ਆਹ ਵੇਖੋ, ਬੜਾ ਅਮਰੂਦਾਂ ਨੂੰ ਬੂਰ ਪਿਆ ਆ। ਪਤਾ ਨਹੀਂ ਹੁਣ ਇਹ ਕਦੋਂ ਕੁ ਤੱਕ ਹੋਣਗੇ। ਬਹੁਤ ਜ਼ਿਆਦਾ ਹੀ ਅਮਰੂਦਾਂ ਨੂੰ ਬੂਰ ਪਿਆ। ਬੜੇ ਵਧੀਆ ਲੱਗਣ ਡਏ ਆ। ਛੋਟਾ ਜਿਹਾ ਹੀ ਅਤਰਾ ਵੀ। ਤੇ ਹਾਈ ਛੋਟੇ ਉਹਦਾ ਮੈਨੂੰ ਦੁੱਖ ਰਹਿੰਦਾ ਵਾ, ਉਹਨੂੰ ਮੈਂ ਅਜੇ ਪੁੱਟਣਾ ਨਹੀਂ ਆ, ਜਿੰਨ ਤੱਕ ਉਹਨੇ ਮੈਨੂੰ ਕੋਈ ਪੂਰੀ ਨੌਲੇਜ ਨਾ ਦਿੱਤੀ। ਉਹਨੂੰ ਬਸ ਕਰ। ਤੇ ਇਹਨਾਂ ਦੇ ਧੁੱਪਦੇ ਪਈ ਹਾਂ ਮੈਂ ਬੈਗ, ਤੇ ਬੈਗ ਇਹਨਾਂ ਦੇ ਗਏ ਆ ਧੁੱਪ। ਤੇ ਚਲੋ ਠੀਕ ਆ, ਆਪਾਂ ਹੁਣ ਦੁਕਾਨ ਵਧਾਈਏ ਤੇ ਦਰਵਾਜ਼ੇ ਦਰਵੂਜ਼ੇ ਬੰਦ ਕਰ ਆਈਏ ਤੇ ਫਿਰ ਆਣ ਕੇ ਮੈਂ ਪੀਏ, ਕਿਉਂਕਿ ਟਾਈਮ 8 ਦਾ ਹੋ ਗਿਆ ਆ। ਤੇ ਮੇਰਾ ਇਰਾਦਾ ਸੀ ਦੁਕਾਨ ਕਲੋਜ਼ ਕਰਕੇ ਆਣ ਕੇ ਤੇ
2 ਮਿੰਟ ਬੈਠਦੇ ਆ, ਰੱਬ ਰੱਬ ਕਰਦੇ ਆ ਤੇ ਫਿਰ ਖਾਣਾ ਖਵਾਵਾਂਗੇ। ਚਲੋ ਠੀਕ ਆ ਜੀ।